ਇਹ ਆਪਣੀ ਗਾਂ ਦੇ ਨਾ ਦੋਨੇ ਥਣ ਮਤਲਬ ਬਿਲਕੁਲ ਬੰਦ ਹੋ ਗਏ ਸੀਗੇ ਜੀ, ਦੋਨੇ ਇਧਰਲੀ ਸਾਈਡ ਵਾਲੇ ਜੀ, ਬਹਿਣੀ ਵਾਲੇ ਦੋਨੇ ਥਣ ਹੀ। ਪਹਿਲਾਂ ਇੱਕ ਖੜਿਆ, ਇੱਕ ਦਿਨ ਬਾਅਦ ਦੂਸਰਾ ਖੜ ਗਿਆ ਸੀਗਾ। ਬਿਲਕੁਲ ਮੰਨ ਕੇ ਚੱਲੋ ਪਹਿਲਾਂ ਛਿੱਦੀ ਆਈ, ਫਿਰ ਦੁੱਧ ਆਉਣਾ ਬੰਦ ਹੋ ਗਿਆ ਸੀ, ਬਿਲਕੁਲ ਪਾਣੀ ਆਉਣ ਲੱਗ ਗਿਆ ਸੀਗਾ ਜੀ। ਪਹਿਲਾਂ ਤਾਂ ਮੰਨ ਕੇ ਚੱਲੋ ਵੀ ਜੇ ਹੋ ਜਾਂਦੀ ਸੀਗੀ, ਐਂਟੀਬਾਇਓਟਿਕ ਲਾਉਂਦੇ, ਟੀਕੇ ਲੱਗਦੇ, ਘੱਟੋ ਘੱਟ ਮੈਨੂੰ ਲੱਗਦਾ ਇੱਕ ਤਾਂ ਤੇ ਹਜ਼ਾਰਾਂ ਦੇ ਹਿਸਾਬ ਨਾਲ ਪੈਸੇ ਲੱਗਦੇ ਸੀਗੇ, ਪਰ ਰਿਜ਼ਲਟ ਕੀ ਕਹਿਣਾ ਤਾਂ ਮਿਲ ਜਾਂਦਾ ਨਹੀਂ, ਜ਼ੀਰੋ ਸੀਗਾ। ਇੱਕ ਦੋ ਗਾਵਾਂ ਦੇ ਥਣ ਵੀ ਮਸਾਂ ਹੀ ਬਚਿਆ ਖਰਾਬ ਹੁੰਦੇ ਹੁੰਦੇ, ਪਰ ਉਹਦੇ ਖਰਚਾ ਬਹੁਤ ਜ਼ਿਆਦਾ ਹੁੰਦਾ ਸੀ ਜੀ।
ਜੀ ਜੀ ਅੱਛਾ, ਜਿਹੜਾ ਨੁਸਖਾ ਫਾਰਮੂਲਾ ਕਿਹਨਾਂ ਨੇ ਦਿੱਤਾ ਤੁਹਾਨੂੰ?
ਹਾਂ, ਜੋ ਉਹਦਾ। ਇਹ ਸਾਨੂੰ ਡਾਕਟਰ ਪਰਮਵੀਰ, ਉਹਨਾਂ ਦੇ ਪਿਤਾ ਜੀ ਮੇਰੇ ਫਰੈਂਡ ਨੇ ਡਾਕਟਰ ਪਰਮਵੀਰ, ਉਹਨਾਂ ਨਾਲ ਮਿਲੇ ਅਸੀਂ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਵਰਤ ਕੇ ਦੇਖੋ। ਅਸੀਂ ਉਹ ਯੂਜ਼ ਕਰਿਆ, ਉਹਨਾਂ ਬਹੁਤ ਫਰਕ ਪਿਆ ਜੀ। ਥਣਾਂ ਦੀ ਪ੍ਰੋਬਲਮ ਆਉਂਦੀ ਸੀਗੀ ਜੀ। ਪਹਿਲੀ ਗੱਲ ਤਾਂ ਟੈਨਸ਼ਨ ਹੁੰਦੀ ਸੀਗੀ ਵੀ ਥਣ ਚੱਲੇਗਾ ਕਿ ਨਹੀਂ ਚੱਲੇਗਾ। ਬਾਕੀ ਮੰਨ ਕੇ ਚੱਲੋ ਦੁੱਧ ਦੀ ਬਿਲਕੁਲ ਘਟ ਜਾਂਦਾ ਸੀਗਾ, ਇੱਕ ਗਾਂ ਸਾਰਾ ਦੁੱਧ ਬਿਲਕੁਲ ਜੀ।
ਦੁੱਧ ਘਟ ਜਾਂਦਾ ਸੀ? ਉਹ ਕਿਉਂ ਜੀ?
ਦੁੱਧ ਸੁੱਕ ਜਾਂਦਾ ਸੀ। ਜਦੋਂ ਇੱਕ ਥਣ ਖੜ ਗਿਆ ਜੀ, ਤਾਂ ਮੰਨ ਕੇ ਚੱਲੋ ਵੀ ਦੁੱਧ ਜਿੱਦਾਂ ਗਾਂ ਤੁਹਾਡੀ 15 ਕਿਲੋ ਡੰਗ ਦਾ ਦੇ ਰਹੀ ਆ, ਤਾਂ ਉਹ 7 ਤੋਂ 8 ਕਿਲੋ ਤੇ ਆ ਜਾਂਦਾ ਸੀਗਾ।